ਤਾਂ ਇਸ ਵੇਲੇ ਦੀ ਖਬਰ ਹਵਾਈ ਅੱਡਿਆਂ ਨੂੰ ਲੈ ਕੇ ਸਾਂਝੀ ਕਰਨ ਜਾ ਰਹੇ ਹਾਂ ਕਿ ਜਿਵੇਂ ਪਾਕਿਸਤਾਨ ਤੇ ਭਾਰਤ ਦੇ ਵਿੱਚ ਜੰਗ ਬੰਦੀ ਹੋਣ ਤੋਂ ਬਾਅਦ ਇੱਕ NOTAM ਜਿਹੜਾ ਜਾਰੀ ਕਰ ਦਿੱਤਾ ਗਿਆ ਹੈ ਕਿ ਜਲਦ ਹੀ ਬੰਦ ਕੀਤੇ ਹਵਾਈ ਅੱਡੇ ਜਿਹੜੇ ਨੇ ਖੋਲ ਦਿੱਤੇ ਜਾਣਗੇ। ਤਾਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜਲਦ ਤੋਂ ਦੇਸ਼ ਭਰ ਦੇ ਵਿੱਚ ਬੰਦ ਕੀਤੇ ਏਅਰਪੋਰਟ ਖੋਲ ਦਿੱਤੇ ਜਾਣਗੇ। ਜੀ ਹਾਂ, ਦੱਸ ਦਈਏ ਕਿ ਭਾਰਤ ਪਾਕਿਸਤਾਨ ਵਿਚਾਲੇ ਜੋ ਯੁੱਧ ਦਾ ਬਣਿਆ ਹੋਇਆ ਸੀ ਸਮਾਂ, ਜਿਸ ਨੂੰ ਲੈ ਕੇ ਉਹ ਦੱਸਿਆ ਜਾ ਰਿਹਾ ਕਿ ਜੰਗ ਬੰਦੀ ਹੋ ਚੁੱਕੀ ਹੈ, ਤਾਂ ਮੁੜ ਤੋਂ ਜਿਹੜੇ ਬੱਤੀ ਏਅਰਪੋਰਟ ਦੇਸ਼ ਭਰ ਦੇ ਵਿੱਚ ਬੰਦ ਕੀਤੇ ਗਏ ਸੀ, ਉਹਨਾਂ ਨੂੰ ਮੁੜ ਤੋਂ ਖੋਲਣ ਦੇ ਲਈ ਇੱਕ NOTAM ਜਿਹੜਾ ਜਾਰੀ ਕਰ ਦਿੱਤਾ ਹੈ। ਤਾਂ ਜਲਦ ਹੀ ਇਹ ਖੋਲੇ ਜਾ ਰਹੇ ਨੇ ਇਹ ਜਿਹੜੇ ਏਅਰਪੋਰਟ ਬੰਦ ਕਰ ਦਿੱਤੇ ਸੀ। ਦੱਸ ਦਈਏ ਕਿ ਜਿਨ੍ਹਾਂ ਦੇ ਵਿੱਚ ਆਦਮਪੁਰ, ਅੰਬਾਲਾ, ਅੰਮ੍ਰਿਤਸਰ, ਅਵੰਤੀਪੁਰ, ਬਠਿੰਡਾ, ਭੁਜ, ਬੀਕਾਨੇਰ, ਚੰਡੀਗੜ੍ਹ, ਹਲਵਾੜਾ, ਹਿੰਦਨ, ਜੈਸਲਮੇਰ, ਜੰਮੂ, ਜਮਨਾਨਗਰ, ਜੋਧਪੁਰ, ਕਾਂਡਲਾ, ਕਾਂਗੜਾ, ਕੇਸ਼ੋੜ, ਕਿਸ਼ਨਗੜ੍ਹ, ਕੁੱਲੂ ਮਨਾਲੀ, ਲੇਹ, ਰਾਜਕੋਟ, ਪੋਰਬੰਦਰ, ਸ਼ਿਰਡੀ, ਸ਼ਿਮਲਾ, ਸ਼੍ਰੀਨਗਰ, ਧਰਮਸ਼ਾਲਾ, ਪਠਾਨਕੋਟ, ਆਦਮਪੁਰ, ਅੰਬਾਲਾ, ਇਸ ਤੋਂ ਹੋਰ ਵੀ ਜਿਹੜੇ ਟੋਟਲ ਬੱਤੀ ਏਅਰਪੋਰਟ ਬੰਦ ਕਰ ਦਿੱਤੇ ਗਏ ਸੀ। ਤਾਂ ਦੱਸਿਆ ਜਾ ਰਿਹਾ ਕਿ ਜਲਦ ਹੀ ਏਅਰਪੋਰਟ ਖੋਲ ਦਿੱਤੇ ਜਾਣਗੇ। ਤਾਂ ਇਸ ਨਾਲ ਹੀ ਪੱਚੀ ਉਡਾਨਾਂ ਜਿਹੜੀਆਂ ਸੀ ਉਹ ਰੱਦ ਕਰ ਦਿੱਤੀਆਂ ਗਈਆਂ ਸੀ ਪੰਦਰਾਂ ਮਈ ਤੱਕ, ਤੇ ਜਲਦ ਹੀ ਜਿਹੜੇ ਏਅਰਪੋਰਟ ਬੰਦ ਕੀਤੇ ਹੋਏ ਸੀ। ਦੱਸ ਦਈਏ ਕਿ ਜੰਗ ਬੰਦੀ ਤੋਂ ਬਾਅਦ ਹੁਣ ਮੁੜ ਤੋਂ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਹਵਾਈ ਅੱਡੇ ਜਿਹੜੇ ਪੂਰੇ ਦੇਸ਼ ਭਰ ਦੇ ਵਿੱਚ ਬੱਤੀ ਹਵਾਈ ਅੱਡੇ ਬੰਦ ਕੀਤੇ ਸੀ, ਉਹ ਮੁੜ ਤੋਂ ਖੁੱਲਣ ਜਾ ਰਹੇ ਨੇ। ਤਾਂ ਦੱਸ ਦਈਏ ਕਿ ਬੇਹੱਦ ਵੱਡੀ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹਵਾਈ ਅੱਡਿਆਂ ਨੂੰ ਲੈ ਕੇ ਕਿ ਜਲਦ ਤੋਂ ਦੇਸ਼ ਭਰ ਦੇ ਵਿੱਚ ਬੰਦ ਕੀਤੇ ਹਵਾਈ ਅੱਡੇ ਮੁੜ ਤੋਂ ਖੁੱਲਣ ਜਾ ਰਹੇ ਨੇ। ਤਾਂ ਵਧੇਰੀਆਂ ਖਬਰਾਂ ਦੇ ਲਈ ਬਣੇ ਰਹੋ ਸਾਡੇ ਨਾਲ।